ਸਤਿ ਸ਼੍ਰੀ ਅਕਾਲ ਜੀ, ਸਭ Hamdard tv ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਇੱਕ ਵੱਡੀ ਅਤੇ ਅਹਿਮ ਖਬਰ ਲੈ ਕੇ ਹਾਜ਼ਰ ਹਾਂ, ਜੋ ਕਿ ਸਿੱਧਾ ਸਿੱਧਾ ਜੁੜੀ ਹੋਈ ਹੈ ਸ਼੍ਰੀ Akal Takhat Sahib ਦੇ ਨਾਲ ਅਤੇ ਉਹਨਾਂ ਦੇ ਵੱਲੋਂ ਜਾਰੀ ਕੀਤੇ ਗਏ ਹੁਕਮਨਾਮੇ ਦੇ ਨਾਲ, ਜਿਨ੍ਹਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਉਹ ਹੁਕਮਨਾਮਾ ਜੋ Akali dal ਦੀ ਮੁੜ ਸੁਰਜੀਤੀ ਨੂੰ ਲੈ ਕੇ ਜਾਰੀ ਕੀਤੇ ਗਏ ਸਨ ਅਤੇ ਨਾਲ ਹੀ Akali dal ਦੀ ਭਰਤੀ ਨੂੰ ਲੈ ਕੇ ਜੋ ਹੁਕਮ ਜਾਰੀ ਕੀਤੇ ਗਏ ਸਨ, ਉਹਨਾਂ ਦੀ ਪਾਲਣਾ ਨਹੀਂ ਹੋ ਰਹੀ। ਕਿਵੇਂ ਸ਼੍ਰੀ Akal Takhat Sahib ਦੇ ਹੁਕਮਾਂ ਨੂੰ ਦਰਕਿਨਾਰ ਕਰਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਖੁਦ ਹੀ Akali dal ਦੇ ਵਿੱਚ ਭਰਤੀ ਮੁਹਿੰਮ ਨੂੰ ਸ਼ੁਰੂ ਕਰ ਰਹੇ ਨੇ, ਜਿਸ ਤੋਂ ਬਾਅਦ ਲਗਾਤਾਰ ਹੁਣ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜਿਸ ਦੇ ਉੱਪਰ ਪ੍ਰਤੀਕਿਰਿਆਵਾਂ ਦਾ ਦੌਰ ਵੀ ਸ਼ੁਰੂ ਹੋ ਚੁੱਕਿਆ, ਜਿਵੇਂ ਕਿ ਵਿਰੋਧੀਆਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਹੋਰ ਜਿਹੜੇ ਕਿ ਸਾਥੀ ਹੈਗੇ ਨੇ, ਉਹਨਾਂ ਦਾ ਘਿਰਾਵ ਕੀਤਾ ਜਾ ਰਿਹਾ ਹੈ, ਟਿੱਪਣੀਆਂ ਕੀਤੀਆਂ ਜਾ ਰਹੀਆਂ। ਅਜਿਹੇ ਦੇ ਵਿੱਚ ਹਰਿਆਣਾ ਦੇ ਵਿੱਚ ਇਸ ਸਮੇਂ ਕਾਫੀ ਸਰਗਰਮ ਹੈਗੇ ਨੇ ਸਿੱਖ ਪ੍ਰਚਾਰਕ Baljit Singh Daduwal ਦੇ ਵੱਲੋਂ ਵੀ ਸੁਖਬੀਰ ਸਿੰਘ ਬਾਦਲ ਦਾ ਘਿਰਾਵ ਕੀਤਾ ਗਿਆ ਤੇ ਖਰੀਆਂ ਖਰੀਆਂ ਸੁਣਾਈਆਂ ਗਈਆਂ ਸੁਖਬੀਰ ਸਿੰਘ ਬਾਦਲ ਨੂੰ। ਅਤੇ ਉਹਨਾਂ ਦਾ ਕਹਿਣਾ ਹੈਗਾ ਕਿ ਸੁਖਬੀਰ ਸਿੰਘ ਬਾਦਲ ਜੋ ਆਪਣੇ ਆਪ ਨੂੰ ਸ਼੍ਰੀ Akal Takhat Sahib ਨੂੰ ਸਮਰਪਿਤ ਆਖਦੇ, ਉਹ ਸ਼੍ਰੀ Akal Takhat Sahib ਤੋਂ ਅਸਲ ਦੇ ਵਿੱਚ ਭਗੌੜੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਹੀ ਸ਼੍ਰੀ Akal Takhat Sahib ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਜਿਸ ਤਰ੍ਹਾਂ ਦੇ ਨਾਲ Akali dal ਦੇ ਵਿੱਚ ਭਰਤੀ ਨੂੰ ਲੈ ਕੇ ਬਕਾਇਦਾ 7 ਮੈਂਬਰੀ ਕਮੇਟੀ ਗਠਿਤ ਕੀਤੀ ਗਈ ਹੈ, ਪਰ ਹੁਣ ਜਿਹੜੇ ਕੀ ਹੈ ਉਹ ਕਮੇਟੀ ਦਾ ਕਿਤੇ ਵੀ ਕੋਈ ਰੋਲ ਨਜ਼ਰ ਨਹੀਂ ਆ ਰਿਹਾ Akali dal ਦੇ ਵਿੱਚ ਭਰਤੀ ਮੁਹਿੰਮ ਨੂੰ ਲੈ ਕੇ। ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੇ ਹਲਕਾ ਲੰਬੀ ਦੇ ਵਿੱਚ ਹੀ ਜਿਹੜਾ ਕਿ ਇੱਕ ਕਾਊਂਟਰ ਲਗਾਇਆ ਗਿਆ, ਜਿਸ ਦੇ ਵਿੱਚ Akali dal ਦੇ ਵਿੱਚ ਨਵੇਂ ਮੈਂਬਰਾਂ ਦੀ ਭਰਤੀ ਕੀਤੀ ਗਈ ਹੈ ਤੇ ਪਹਿਲੀ ਜਿਹੜੀ ਕੀ ਹੈ ਮੈਂਬਰਸ਼ਿਪ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਈ ਗਈ। ਇਸ ਪੂਰੇ ਮਾਮਲੇ ਦੇ ਉੱਪਰ Baljit Singh Daduwal ਦੇ ਵੱਲੋਂ ਆਪਣਾ ਜਿਹੜਾ ਕੀ ਹੈ ਪ੍ਰਤੀਕਰਮ ਸਾਂਝਾ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਾਥੀ ਸ਼੍ਰੀ Akal Takhat Sahib ਤੋਂ ਭਗੌੜੇ ਨੇ ਅਤੇ ਉਹਨਾਂ ਇਹ ਵੀ ਕਿਹਾ ਕਿ ਇਹ ਜਿਹੜੇ ਕਿ ਸ਼੍ਰੀ Akal Takhat Sahib ਨੂੰ ਸਮਰਪਿਤ ਆਪਣੇ ਆਪ ਨੂੰ ਆਖਦੇ ਨੇ, ਫਿਰ ਕਿਸ ਤਰ੍ਹਾਂ ਦੇ ਨਾਲ ਸ਼੍ਰੀ Akal Takhat Sahib ਦੇ ਹੁਕਮਾਂ ਦੀ ਉਲੰਘਣਾ ਕਰ ਸਕਦੇ ਹੈਗੇ ਨੇ। ਅਤੇ ਨਾਲ ਹੀ ਉਹਨਾਂ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਇੱਕ ਨਵਾਂ ਜਿਹੜਾ ਕਿ ਪੰਥਕ ਧੜਾ ਉੱਭਰ ਕੇ ਸਾਹਮਣੇ ਆ ਰਿਹਾ, ਸ਼੍ਰੋਮਣੀ Akali Dal Waris ਪੰਜਾਬ ਜਥੇਬੰਦੀ, ਉਸ ਦੇ ਉੱਪਰ ਵੀ Baljit Singh Daduwal ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ। ਖਬਰ ਦੀ ਜਿਹੜੀ ਆ ਹੋਰ ਅੱਗੇ ਪੜਾਅ ਦਰ ਪੜਾਅ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ Baljit Singh Daduwal ਨੇ ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਲਪੇਟੇ ਦੇ ਵਿੱਚ ਲਿਆ ਤੇ ਖਰੀਆਂ ਖਰੀਆਂ ਸੁਣਾਈਆਂ ਨੇ, ਕੀ ਕੁਝ ਕਿਹਾ ਬਲਜੀਤ ਦਾਦੋਵਾਲ ਨੇ, ਸਭ ਤੋਂ ਪਹਿਲਾਂ ਉਹ ਆਡੀਓ ਸੁਣੋ।
ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ Baljit Singh Daduwal ਫੋਨ ਲਾਈਨ ਦੇ ਉੱਪਰ ਮੌਜੂਦ ਨੇ। ਸੋ ਦਾਦੋਵਾਲ ਸਾਹਿਬ, ਸਵਾਗਤ ਹੈ ਤੁਹਾਡਾ ਹਮਦਰਦ ਮੀਡੀਆ 'ਚ।
ਧੰਨਵਾਦ ਜੀ ਤੁਹਾਡੀ, ਸਾਡੀ ਸਾਰੀ ਟੀਮ ਦਾ ਔਰ ਸਾਰੇ ਸਰੋਤਿਆਂ ਦਾ ਜੀ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਭ ਤੋਂ ਪਹਿਲਾਂ ਰਿਐਕਸ਼ਨ ਜਾਣਨਾ ਚਾਹਾਂਗੇ ਦਾਦੂਵਾਲ ਸਾਹਿਬ ਕਿ ਜਿਸ ਤਰ੍ਹਾਂ ਦੇ ਨਾਲ ਹੁਣ ਜਿਹੜੀਆਂ ਕਿ ਇਲੈਕਸ਼ਨਸ ਹੋਈਆਂ ਸਨ ਰੀਸੈਂਟਲੀ ਹਰਿਆਣਾ ਦੇ ਵਿੱਚ ਗੁਰਦੁਆਰਾ ਕਮੇਟੀ ਨੂੰ ਲੈ ਕੇ, ਪਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਪ੍ਰਤੀਕਰਮ ਤੁਹਾਡੇ ਜਿਹੜਾ ਕੀ ਹੈ ਸਾਹਮਣੇ ਆਇਆ ਹੈਗਾ ਤੁਹਾਨੂੰ ਲੈ ਕੇ, ਤੇ ਕੁਝ ਅਜਿਹੀ ਸ਼ਬਦਾਵਲੀ ਵਰਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਏਜੰਸੀਆਂ ਦੇ ਬੰਦੇ ਨੇ, ਲੁਟੇਰੇ ਨੇ। ਸੋ ਸਭ ਤੋਂ ਪਹਿਲਾਂ ਰਿਐਕਟ ਕੀ ਕਰਨਾ ਚਾਹੋਗੇ ਜੋ ਸੁਖਬੀਰ ਸਿੰਘ ਬਾਦਲ ਨੇ ਤੁਹਾਡੇ ਪ੍ਰਤੀ ਇਹ ਬਿਆਨ ਦਿੱਤਾ?
ਦੇਖੋ, ਸੁਖਬੀਰ ਸਿੰਘ ਬਾਦਲ ਤਾਂ ਸਾਰੇ ਹਾਰਨ ਵਾਲਿਆਂ ਨੂੰ ਲੁਟੇਰੇ ਤੇ ਏਜੰਸੀਆਂ ਦੇ ਬੰਦੇ ਕਹਿ ਗਿਆ, ਜਿਹਦੇ 'ਚ ਕਿ ਉਹਦੇ ਖੁਦ ਦੇ ਆਪਣੇ ਜਿਹੜੇ ਆ 13 ਮੈਂਬਰ ਜਿਹੜੇ ਉਹ ਹਾਰੇ ਆ, 5 ਉਸਦੇ ਜਿੱਤੇ ਆ, 18 ਕੁੱਲ ਸੀਗੇ।
ਜੀ,
ਜਿਹੜਾ ਉਹਨਾਂ ਨੇ ਬਲਦੇਵ ਸਿੰਘ ਕੈਂਪੂਰੀ ਦਾ ਜਥਾ ਬਣਾ ਕੇ ਉਹਨੂੰ ਫੇਕ ਡੰਮੀ ਦਲ ਬਣਾ ਕੇ ਹਰਿਆਣਾ ਸਿੱਖ ਪੰਥਕ ਦਲ ਬਣਾਇਆ ਸੀਗਾ ਤਾਂ ਫਿਰ ਇਹਦਾ ਮਤਲਬ ਜਿੰਨੇ ਉਹ ਕਹਿੰਦਾ ਜਿਹੜੇ ਹਾਰ ਗਏ ਏਜੰਸੀਆਂ ਨੂੰ ਭਾਜ ਦਿੱਤੀ ਆ, ਤੇ ਫਿਰ ਇਹਦਾ ਮਤਲਬ ਏਜੰਸੀਆਂ ਦੇ ਬੰਦੇ ਸੀ ਜਿਹੜੇ 13 ਹਾਰੇ ਨੇ ਉਸਦੇ, ਉਹ ਲੁਟੇਰੇ ਸੀਗੇ ਜਿਹੜੇ ਹਾਰੇ ਨੇ।
ਜੀ। ਜੀ।
ਮੈਂ ਤਾਂ ਹੀ ਕਹਿ ਰਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਕੋਈ ਕ੍ਰੈਡੀਬਿਲਟੀ ਨਹੀਂ ਆ। ਉਹਨੂੰ ਵਿਰਾਸਤ ਦੇ ਵਿੱਚ Akali dal ਦੀ ਪ੍ਰਧਾਨਗੀ ਮਿਲੀ ਸੀ, ਉਹਨੇ Akali dal ਦਾ ਸਤਿਆਨਾਸ਼ ਕਰ ਦਿੱਤਾ। ਤੇ ਅੱਜ ਤੁਸੀਂ ਦੇਖੋ ਕਿਹੜੇ ਹਾਲਾਤਾਂ 'ਚ Akali dal ਨੂੰ ਲੈ ਗਿਆ ਕਿ ਖੁਦ ਨੂੰ ਵਰਸ਼ਾ ਫੜ ਕੇ ਤੇ ਡਿਊਟੀ ਦੇ ਮੂਹਰੇ ਬੋਲ ਬਹਿਣਾ ਪੈ ਗਿਆ। ਉਹਦੀ ਆਹੀ ਸ਼ਬਦਾਵਲੀ, ਆਹੀ ਬੋਲਬਾਣੀ ਤੇ ਆਹੀ ਗੱਲਾਂ ਉਹਦੀਆਂ ਜਿਹੜੀਆਂ ਨੇ, ਉਹ ਇਸ ਕਾਰਨ ਕਰਕੇ ਹੀ ਇਹਨਾਂ ਸੰਸਥਾਵਾਂ ਨੂੰ ਨਿਘਾਰ ਤੱਕ ਲੈ ਗਿਆ।
ਉਹਨਾਂ ਦਾ ਕਹਿਣਾ ਕਿ ਜੀ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਪਾੜ ਪਾਉਣ ਵਾਲੇ ਹੀ ਤੁਸੀਂ ਹੈਗੇ ਹੋ।
ਦੇਖੋ, ਹੁਣ ਜੇ ਸੁਖਬੀਰ ਸਿੰਘ ਬਾਦਲ ਨੂੰ ਇਹ ਸਮਝ ਆ ਗਈ ਹੈ ਕਿ ਮੈਂ ਵੱਖਰੀ ਕਰਾਈ ਹੈ ਕਮੇਟੀ, ਫਿਰ ਹਰਿਆਣੇ ਦੇ ਸਿੱਖਾਂ ਨੂੰ ਕਿਉਂ ਨਹੀਂ ਸਮਝ ਆਈ? ਹਰਿਆਣੇ ਦੇ ਸਿੱਖਾਂ ਨੇ ਬਹੁਮਤ ਨਹੀਂ ਦਿੱਤਾ ਫਿਰ ਇਹਦਾ ਮਤਲਬ ਹੈ ਜਾਂ ਤਾਂ ਸੁਖਬੀਰ ਸਿੰਘ ਬਾਦਲ ਗਲਤ ਬੋਲ ਰਿਹਾ ਜਾਂ ਹਰਿਆਣੇ ਦੇ ਸਿੱਖਾਂ ਨੇ ਗਲਤ ਕੀਤਾ।
ਜੀ।
ਤਾਂ ਮੈਂ ਤਾਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਉਹ ਬਹੁਤ ਗਲਤ ਬੋਲਦਾ ਹੈ, ਉਹਨੂੰ ਇਸ ਗੱਲ ਦਾ ਹੀ ਨਹੀਂ ਪਤਾ ਹੁੰਦਾ ਕਿ ਉਹ ਬਿਆਨ ਕੀ ਦੇ ਰਿਹਾ। ਮੇਰਾ ਤਾਂ ਇੱਕ ਨਾਅਰਾ ਸੀ ਹਰਿਆਣਾ ਦੇ ਅੰਦਰ ਕਿ ਬਾਦਲ ਭਜਾਓ, ਹਰਿਆਣਾ ਕਮੇਟੀ ਬਚਾਓ, ਤੇ ਮੈਂ ਉਹਦੇ 'ਚ ਸਫਲ ਹੋਇਆ। ਹਰਿਆਣੇ ਦੇ ਸਿੱਖਾਂ ਨੇ ਕਮੇਟੀ ਦਾ ਪ੍ਰਬੰਧ ਆਪਣੇ ਹੱਥਾਂ 'ਚ ਰੱਖਣ ਵਾਸਤੇ ਹਰਿਆਣੇ ਦੇ ਜਥਿਆਂ ਨੂੰ ਜਿਤਾਇਆ।
ਜੀ
ਭਾਵੇਂ ਚਲੋ ਬਹੁਮਤ ਨਹੀਂ ਆ ਸਕਿਆ, ਪਰ ਹਰਿਆਣੇ ਦਾ ਜਥੇ ਜਿਹੜੇ ਜਥੇਬੰਦੀਆਂ ਨੇ ਉਹ ਜ਼ਿਆਦਾ ਜਿੱਤੀਆਂ ਨੇ, ਤਾਂ ਹੀ ਮੈਂ ਵਧਾਈ ਦਿੰਦਾ ਉਹਨਾਂ ਨੂੰ ਕਿ ਚਲੋ ਹੁਣ ਰਲ ਕੇ ਜਿਹੜਾ ਹੈਗਾ ਚੰਗਾ ਪ੍ਰਬੰਧ ਸੁਚੱਜਾ ਜਿਹੜਾ ਉਹ ਚਲਾਉਣ, ਸਾਡੀਆਂ ਸ਼ੁਭ ਇੱਛਾਵਾਂ ਨੇ।
ਦੇਖਿਆ ਜਾਵੇ ਤਾਂ ਸ਼੍ਰੋਮਣੀ ਸ਼੍ਰੀ Akal takhat Sahib ਸਿੱਖ ਸਿਰਮੌਰ ਸੰਸਥਾ ਹੈਗੀ ਹੈ ਸਿੱਖਾਂ ਦੀ, ਪਰ ਉਹਨਾਂ ਦੇ ਹੁਕਮਾਂ ਦੀ ਹੀ ਤਾਮੀਲ ਨਹੀਂ ਹੋ ਰਹੀ। ਦੇਖਿਆ ਜਾਵੇ ਤਾਂ ਸ਼੍ਰੋਮਣੀ Akali dal ਦੀ ਜਿਹੜੀ ਹੈ ਨਵੀਂ ਭਰਤੀ ਦੀ ਜਿਹੜੀ ਹੈ ਸ਼ੁਰੂਆਤ ਤਾਂ ਕੀਤੀ ਗਈ ਹੈ, ਪਰ ਜੋ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਉਸ ਦੀ ਪਾਲਣਾ ਨਹੀਂ ਹੋ ਰਹੀ। ਜਿਹੜੀ 7 ਮੈਂਬਰੀ ਕਮੇਟੀ ਬਣਾਉਣ ਦਾ ਜਿਹੜਾ ਕਿ ਗੱਲ ਆਖੀ ਗਈ ਸੀ ਉਹ ਕਮੇਟੀ ਤਾਂ ਨਜ਼ਰ ਨਹੀਂ ਆਈ, ਪਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪ ਮੁਹਾਰੇ ਭਰਤੀ ਸ਼ੁਰੂ ਕਰਵਾਈ ਗਈ ਹੈ। ਇਸ ਨੂੰ ਲੈ ਕੇ ਕੀ ਪੱਖ ਹੈ ਤੁਹਾਡਾ?
ਦੇਖੋ, Akal takhat Sahib ਦੇ ਭਗੌੜੇ ਨੇ ਸੁਖਬੀਰ ਸਿੰਘ ਬਾਦਲ ਤੇ ਉਹਦੇ ਸਾਥੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਨੇ, ਤਨਖਾਹੀਏ ਕਰਾਰ ਦਿੱਤੇ, Akal takhat Sahib ਤੇ ਸਜ਼ਾਵਾਂ ਭੁਗਤੀਆਂ। ਗੁਰੂ ਕੀ ਗੋਲਕ ਦੀ ਦੁਰਵਰਤੋਂ ਦਾ 90 ਲੱਖ ਰੁਪਈਆ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਕਮੇਟੀ ਦੀ ਗੋਲਕ 'ਚ ਭਰਿਆ, ਅਕਾਲ ਤਖਤ ਦੇ ਹੁਕਮਾਂ ਤੇ ਭਰਨਾ ਪਿਆ। ਇਸ ਤਰ੍ਹਾਂ ਇਹਨਾਂ ਨੇ Akal takhat Sahib ਨੂੰ ਹਮੇਸ਼ਾ ਵਰਤਿਆ। Akali Dal ਸ਼੍ਰੋਮਣੀ ਕਮੇਟੀ
ਜੀ
ਤਾਂ ਹੀ ਇਹ ਹਾਲਾਤ ਬਣੇ ਤੇ ਤਾਂ ਹੀ ਹਰਿਆਣੇ ਦੇ ਸਿੱਖਾਂ ਨੇ ਵੀ ਵੱਖਰੀ ਕਮੇਟੀ ਬਣਾਉਣ ਦੀ ਮੰਗ ਰੱਖੀ ਸੀ, ਜਿਹੜੀ 2014 ਚ ਪੂਰੀ ਹੋਈ ਸੀਗੀ, ਜਿਹਨੂੰ ਕਾਨੂੰਨੀ ਮਾਨਤਾ 2022 ਚ ਮਿਲੀ ਹੈ।
ਜੀ।
ਇਸ ਕਾਰਨ ਕਰਕੇ ਜੋ ਇਹਨਾਂ ਨੇ ਕਦੇ ਵੀ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ। ਇਹਨਾਂ ਨੇ ਅਕਾਲ ਤਖਤ ਨੂੰ ਵਰਤਿਆ, ਜਥੇਦਾਰਾਂ ਨੂੰ ਵਰਤਿਆ, ਸ਼੍ਰੋਮਣੀ ਸੰਸਥਾਵਾਂ ਨੂੰ ਵਰਤਿਆ, ਜਿਸ ਕਾਰਨ ਕਰਕੇ ਅੱਜ ਐਸੇ ਹਾਲਾਤ ਜਿਹੜੇ ਪੰਥ ਦੇ ਕੌਮ ਦੇ ਬਣੇ ਆ, ਉਹਦੇ ਲਈ ਸਿੱਧੇ ਤੌਰ ਤੇ ਬਾਦਲ ਪਰਿਵਾਰ ਤੇ ਬਾਦਲ ਦਲ ਜ਼ਿੰਮੇਵਾਰ ਹੈ।
ਸੋ ਦੇਖਿਆ ਜਾਵੇ ਤਾਂ ਹੁਣ ਜਿਸ ਇੱਕ ਤਰ੍ਹਾਂ ਦੇ ਨਾਲ Akali Dal ਜਿਹੜੀ ਆ ਉਹ ਜ਼ੀਰੋ ਹੋ ਚੁੱਕੀ ਆ, ਪਰ ਇੱਕ ਨਵਾਂ ਧੜਾ ਵੀ ਹੁਣ ਸੁਰਜੀਤ ਹੁੰਦਾ ਨਜ਼ਰ ਆ ਰਿਹਾ ਸ਼੍ਰੋਮਣੀ Akali Dal Waris Punjab de, ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਇਹ ਤਾਂ ਪੰਜਾਬ ਦੀਆਂ ਸਿੱਖ ਸੰਗਤਾਂ ਨੇ ਦੇਖਣਾ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਜਾਂ ਨਵਾਂ ਧੜਾ ਕਿਸ ਤਰ੍ਹਾਂ ਚੱਲਦਾ ਹੈ, ਉਹ ਕਿਹਨਾਂ ਨੂੰ ਨਾਲ ਲੈ ਕੇ ਚੱਲਦਾ ਹੈ, ਕਿਸ ਤਰ੍ਹਾਂ ਵਰਕ ਕਰਦਾ, ਇਹ ਤਾਂ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ।
ਜੀ
ਸਮੇਂ ਤੋਂ ਪਹਿਲਾਂ ਉਹਨਾਂ ਬਾਰੇ ਕੁਝ ਕਹਿਣਾ ਮੈਂ ਸਮਝਦਾ ਕਿ ਉਹ ਸ਼ਾਇਦ ਵਾਜਬ ਨਹੀਂ ਹੋਏਗਾ। ਉਹਨਾਂ ਦਾ ਕੀ ਮਿਸ਼ਨ ਹੈ, ਕੀ ਟੀਚਾ, ਕੀ ਏਜੰਡਾ ਹੈ ਉਹਨਾਂ ਦਾ, ਕਿਸ ਸਿਧਾਂਤ ਤੇ ਉਹਨਾਂ ਨੇ ਕੰਮ ਕਰਨਾ, ਇਹ ਸਾਰੀਆਂ ਗੱਲਾਂ ਆਉਣ ਵਾਲੇ ਸਮੇਂ 'ਚ ਲੋਕਾਂ ਦੇ ਵਿੱਚ ਜਾਣਗੀਆਂ, ਫਿਰ ਉਸ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ।
ਸੋ ਤੁਸੀਂ ਸੁਣਿਆ Baljit Singh Daduwal ਦਾ ਉਹ ਪੱਖ ਜਿਨ੍ਹਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਕਰੜਾ ਜਵਾਬ ਦਿੱਤਾ ਗਿਆ ਹੈ ਉਸ ਸਟੇਟਮੈਂਟ ਦੇ ਉੱਪਰ ਜੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ Baljit Singh Daduwal ਨੂੰ ਲੈ ਕੇ ਦਿੱਤੀ ਗਈ ਸੀ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ, ਹਾਲਾਂਕਿ ਸਾਨੂੰ ਬੋਲਣ ਦੇ ਵੀ ਥੋੜਾ ਕਿ ਉਹ ਔਕਵਰਡ ਲੱਗਦਾ ਕਿ ਜੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਾਦੂਵਾਲ ਦੇ ਪ੍ਰਤੀ ਕਿਹਾ ਗਿਆ ਸੀ, ਇੱਥੋਂ ਤੱਕ ਕਿ ਦਾਦੂਵਾਲ ਨੂੰ ਲੁਟੇਰਾ ਅਤੇ ਏਜੰਸੀਆਂ ਦੇ ਬੰਦੇ ਤੋਂ ਇਲਾਵਾ ਇੱਕ ਹੋਰ ਵਰਡ ਦਾ ਇਸਤੇਮਾਲ ਕੀਤਾ ਗਿਆ ਸੀ ਜਿਸ ਨੂੰ ਅਸੀਂ ਤੁਹਾਨੂੰ ਸੁਣਾ ਨਹੀਂ ਸਕਦੇ। ਪਰ ਇਸ ਤੋਂ ਬਾਅਦ Baljit Singh Daduwal ਨੇ ਸੁਖਬੀਰ ਸਿੰਘ ਬਾਦਲ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ ਅਤੇ ਕੀ ਕੁਝ ਉਹਨਾਂ ਨੇ ਕਿਹਾ ਉਹ ਤਾਂ ਤੁਸੀਂ ਸੁਣ ਹੀ ਲਿਆ ਗਿਆ। ਪਰ ਇਸ ਦੇ ਵਿੱਚ ਜੋ ਸਭ ਤੋਂ ਵੱਡੀ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਜੋ ਆਪਣੇ ਆਪ ਨੂੰ ਜਿਹੜਾ ਕਿ ਪੰਥ ਨੂੰ ਸਮਰਪਿਤ ਆਖਦੇ ਹੈਗੇ ਨੇ ਜਾਂ ਫਿਰ ਕਹਿੰਦੇ ਨੇ ਕਿ ਉਹ ਸ਼੍ਰੀ Akal takhat Sahib ਨੂੰ ਸਮਰਪਿਤ ਹੈਗੇ ਨੇ, ਪਰ ਉਹਨਾਂ ਦੇ ਵੱਲੋਂ ਹੀ ਆਪਣੀ ਜਿਹੜੇ ਕੀ ਹੈ ਸ਼੍ਰੀ Akal takhat Sahib ਦੇ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈਗੀ ਹੈ। ਭਾਵੇਂ ਉਹ ਜਿਹੜਾ ਹੁਕਮ ਹੈਗਾ ਆ ਉਹ ਭਰਤੀ ਮੁਹਿੰਮ ਨਾਲ ਜੁੜਿਆ ਹੋਵੇ ਜਾਂ ਫਿਰ ਕਹਿ ਦਈਏ ਕਿ ਬਾਗੀ ਅਤੇ ਜਿਹੜੇ ਕੀ ਹੈਗੇ ਨੇ Akali Dal ਦੇ ਧੜੇ ਉਹਨਾਂ ਨੂੰ ਇਕਜੁੱਟ ਕਰਨ ਦਾ ਹੋਵੇ। ਪਰ ਜਿਹੜੀ ਕਿ 7 ਮੈਂਬਰੀ ਕਮੇਟੀ ਬਣਾਈ ਗਈ ਸੀ ਉਹਨਾਂ ਦਾ ਵੀ ਕੁਝ ਖਾਸ ਜਿਹੜਾ ਕਿ ਰੋਲ ਭਰਤੀ ਨੂੰ ਲੈ ਕੇ ਨਜ਼ਰ ਨਹੀਂ ਆ ਰਿਹਾ। ਜਿਹੜੇ ਜਿਹੜੇ ਮੈਂਬਰ ਉਸ ਕਮੇਟੀ ਦੇ ਵਿੱਚ ਸ਼ਾਮਲ ਕੀਤੇ ਗਏ ਹੈਗੇ ਨੇ ਉਹਨਾਂ ਬਾਰੇ ਵੀ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦਵਾਂਗੇ ਕਿ ਜੋ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈਗੇ ਨੇ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਦੇ ਵਿੱਚ ਮੈਂਬਰ ਦੇ ਵਜੋਂ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ, ਇਕਬਾਲ ਸਿੰਘ ਝੁੰਦਾ, ਬੀਬੀ ਸਤਵੰਤ ਕੌਰ ਦਾ ਨਾਮ ਸ਼ਾਮਲ ਹੈ, ਜਿਨ੍ਹਾਂ ਦੇ ਵੱਲੋਂ ਜਿਹੜਾ ਕੀ ਹੈ Akali dal ਦੇ ਵਿੱਚ ਭਰਤੀ ਨੂੰ ਲੈ ਕੇ ਕੋਈ ਜ਼ਿਆਦਾ ਸੰਜੀਦਗੀ ਨਹੀਂ ਦਿਖਾਈ ਜਾ ਰਹੀ ਅਤੇ ਉਹ ਵੇਟ ਕਰ ਰਹੇ ਹੈਗੇ ਨੇ ਕਿ ਸ਼੍ਰੀ Akal takhat Sahib ਤੋਂ ਉਹਨਾਂ ਨੂੰ ਹੁਕਮ ਜਾਰੀ ਹੋਣ ਤਾਂ ਫਿਰ ਉਹ ਆਪਣਾ ਕਾਰਜ ਆਰੰਭਣ। ਪਰ ਅਜਿਹੇ ਦੇ ਵਿੱਚ ਜਿਹੜਾ ਕੀ ਹੈ ਅਕਾਲੀ ਲੀਡਰ ਹੈਗੇ ਨੇ, ਉਹ ਆਪ ਮੁਹਾਰੇ ਹੀ ਜਿਹੜਾ ਕੀ ਹੈ ਆਪਣੀ ਭਰਤੀ ਮੁਹਿੰਮ ਨੂੰ ਪੂਰਾ ਅੱਗੇ ਵਧਾ ਰਹੇ ਨੇ। ਪਰ ਇਸ ਦੇ ਵਿੱਚ ਜੋ ਫਿਰ ਵੀ ਨੁਕਸਾਨ ਹੈ ਉਹ Akali dal ਨੂੰ ਹੀ ਹੋ ਰਿਹਾ, ਕਿਉਂਕਿ ਜਦੋਂ ਸ਼੍ਰੀ Akal takhat Sahib ਦੇ ਹੁਕਮਾਂ ਦੀ ਪਾਲਣਾ ਨਹੀਂ ਹੁੰਦੀ ਤਾਂ ਫਿਰ ਸੰਗਤ ਦੇ ਵਿੱਚ ਰੋਸ ਆਉਣਾ ਸੁਭਾਵਿਕ ਹੀ ਹੈਗਾ ਆ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਹਰਜਿੰਦਰ ਸਿੰਘ ਧਾਮੀ ਦੀ, ਤਾਂ ਉਹ ਵੀ ਲੱਗਦਾ ਕਿ Akali dal ਤੋਂ ਵੱਖ ਹੁੰਦੇ ਹੀ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਜ਼ਿਆਦਾਤਰ ਜਿਹੜੇ ਕੀ ਹੈ ਸ਼੍ਰੀ Akal takhat Sahib ਦੇ ਹੁਕਮਾਂ ਦੀ ਪਾਲਣਾ ਕੀਤੇ ਜਾਣ ਨੂੰ ਲੈ ਕੇ ਤਰਜੀਹ ਦਿੱਤੀ ਜਾ ਰਹੀ ਹੈ। ਪਰ ਜਿਹੜੇ ਕਿ ਹੁਣ ਆਪਣੇ ਆਪ ਹੀ ਭਰਤੀ ਮੁਹਿੰਮ ਸ਼ੁਰੂ ਕਰੀ ਬੈਠੇ ਹੈਗੇ ਨੇ Akali dal ਦੇ ਵਿੱਚ ਲੈ ਕੇ ਸੁਖਬੀਰ ਸਿੰਘ ਬਾਦਲ ਹੋਣ ਜਾਂ ਫਿਰ ਹੋਰ ਜਿਹੜੇ ਕਿ ਲੀਡਰ ਆਪਣੀ ਸਰਗਰਮ ਭੂਮਿਕਾ ਦੇ ਨਾਲ ਜਿਹੜੀ ਕਿ ਇਹ ਮੁਹਿੰਮ ਦੇ ਵਿੱਚ ਭਰਤੀ ਕਰਵਾ ਰਹੇ ਨੇ, ਉਸ ਤੋਂ ਲੈ ਕੇ ਸੰਗਤਾਂ ਦੇ ਵਿੱਚ ਰੋਸ ਵੀ ਹੈ ਤੇ ਨਾਲ ਹੀ ਜਿਹੜੇ ਕਿ ਵੱਖ-ਵੱਖ ਵਿਰੋਧੀਆਂ ਨੂੰ ਇੱਕ ਵਾਰ ਹੋਰ ਨਵਾਂ ਮੌਕਾ ਮਿਲਦਾ ਸੁਖਬੀਰ ਸਿੰਘ ਬਾਦਲ ਨੂੰ ਘੇਰਨ ਦਾ, ਜੋ ਕਿ ਪਹਿਲਾਂ ਹੀ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਅਤੇ ਇੱਥੋਂ ਤੱਕ ਕਿ ਦਾਦੂਵਾਲ ਦਾ ਇਹ ਵੀ ਕਹਿਣਾ ਕਿ ਸੁਖਬੀਰ ਸਿੰਘ ਬਾਦਲ ਦੀ ਸ਼ਬਦਾਵਲੀ ਅਤੇ ਉਹਨਾਂ ਦਾ ਬਿਹੇਵੀਅਰ ਹੈ ਕਿ ਜੋ Akali dal ਨੂੰ ਅੱਜ ਇਹ ਦਿਨ ਵੇਖਣਾ ਹੋ ਪੈ ਰਿਹਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਨੇ ਉਹ ਖੁਦ ਆਪ ਹੀ ਜਿਹੜੇ ਕੀ ਹੈ ਉਹ ਮੋਹਰੀ ਹੋ ਕੇ ਹਰੇਕ ਕੰਮ ਦੇ ਵਿੱਚ ਅੱਗੇ ਵਧਦੇ ਰਹਿੰਦੇ ਨੇ, ਪਰ ਉਹਨਾਂ ਦੇ ਵੱਲੋਂ ਬਾਕੀਆਂ ਦੀ ਜਿਹੜੇ ਕੀ ਭਾਵਨਾਵਾਂ ਦਾ ਕੋਈ ਵੀ ਸਤਿਕਾਰ ਨਹੀਂ ਕੀਤਾ ਜਾਂਦਾ। ਜਿਸ ਤਰ੍ਹਾਂ ਨਾਲ ਹੁਣ ਸ਼੍ਰੀ Akal takhat Sahib ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਗਈ ਜਾਂ ਫਿਰ ਜੋ ਵੀ ਉਹਨਾਂ ਨੂੰ ਆਦੇਸ਼ ਜਾਰੀ ਕੀਤੇ ਗਏ ਸਨ ਸ਼੍ਰੀ Akal takhat Sahib ਦੇ ਵੱਲੋਂ, ਉਹਨਾਂ ਨੂੰ ਕਿਵੇਂ ਜਿਹੜਾ ਕਿ ਉਹ ਉਲੰਘਣਾ ਕਰ ਰਹੇ ਹੈਗੇ ਨੇ, ਇਸ ਦੀ ਤਾਜ਼ਾ ਤਸਵੀਰ ਤੁਸੀਂ ਦੇਖੀ ਹੋਣੀ ਹੈ ਲੰਬੀ ਦੇ ਵਿੱਚ, ਜਦੋਂ ਉਹਨਾਂ ਦੇ ਹਲਕੇ ਦੇ ਵਿੱਚ ਉਹਨਾਂ ਨੇ ਖੁਦ ਜਿਹੜੀ ਆ ਉਹ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕਰਵਾਈ ਹੈ ਤੇ ਪਹਿਲੀ ਜਿਹੜੀ ਕਿ ਮੈਂਬਰਸ਼ਿਪ ਉਹ ਖੁਦ ਲੈਂਦੇ ਨੇ 10 ਰੁਪਏ ਦੇ ਵਿੱਚ ਜਿਹੜਾ ਕਿ ਇੱਕ ਮੈਂਬਰਸ਼ਿਪ ਫਾਰਮ ਭਰਿਆ ਜਾਂਦਾ। ਪਰ ਬਾਅਦ ਦੇ ਵਿੱਚ ਹੁਣ ਇਹ ਦੁਬਾਰਾ ਜਿਹੜੀ ਕੀ ਹੈ ਮੁਹਿੰਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜੀ ਕਿ ਸੁਰਖੀਆਂ ਦੇ ਵਿੱਚ ਆ ਗਈ ਹੈ, ਜਿਸ ਨੂੰ ਲੈ ਕੇ ਹੁਣ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੀਆਂ ਕਿ ਸਿੱਖ ਜਥੇਬੰਦੀਆਂ ਹੈਗੀਆਂ ਨੇ ਜਾਂ ਫਿਰ ਹੋਰ ਸਿਆਸੀ ਆਗੂ ਹੈਗੇ ਨੇ, ਇਸ ਮਾਮਲੇ ਨੂੰ ਲੈ ਕੇ ਸ਼੍ਰੀ Akal takhat Sahib ਤੱਕ ਪਹੁੰਚ ਕਰ ਸਕਦੇ ਹੈਗੇ ਨੇ ਤੇ ਇਸ ਦੇ ਉੱਪਰ ਰੋਕ ਲਗਾਉਣ ਦੀ ਵੀ ਜਿਹੜੀ ਆ ਉਹ ਮੰਗ ਕੀਤੀ ਜਾ ਸਕਦੀ ਹੈ। ਸੋ Baljit Singh Daduwal ਦਾ ਪ੍ਰਤੀਕਰਮ ਤੁਸੀਂ ਸੁਣਿਆ ਤੇ ਇਸ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹਰਿਆਣਾ ਦੇ ਵਿੱਚ ਜੋ ਬੀਤੇ ਦਿਨੀ ਇਲੈਕਸ਼ਨ ਹੋਏ ਸੀਗੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਸਨ, ਉਸ ਤੋਂ ਲੈ ਕੇ ਜੋ Baljit Singh Daduwal ਦੀ ਹਾਰ ਹੋਈ ਸੀ ਉਸ ਦੇ ਉੱਪਰ ਤੰਜ ਕੱਸਿਆ ਗਿਆ ਸੀ ਅਤੇ ਉਹਨਾਂ ਇਹ ਵੀ ਆਖਿਆ ਸੀ ਕਿ ਇਹ ਤਾਂ ਏਜੰਸੀਆਂ ਦੇ ਬੰਦੇ ਨੇ ਅਤੇ ਇਹਨਾਂ ਦੇ ਵੱਲੋਂ ਹੀ ਜਿਹੜੀ ਕਿ ਫੁੱਟ ਪਾਈ ਜਾਂਦੀ ਹੈਗੀ ਹੈ, ਭਾਵੇਂ ਉਹ ਸ਼੍ਰੋਮਣੀ ਕਮੇਟੀ ਹੋਣ ਜਾਂ ਫਿਰ ਪੰਜਾਬ ਦੀਆਂ ਸਿੱਖ ਸੰਗਤਾਂ ਹੋਣ ਜਾਂ ਫਿਰ ਹਰਿਆਣੇ ਦੀਆਂ ਸੰਗਤਾਂ ਹੋਣ, ਉਹਨਾਂ ਦੇ ਵਿੱਚ ਜਿਹੜਾ ਕਿ ਪਾੜ ਪਾਉਣ ਦਾ ਕੰਮ ਕਰਨ ਦਾਦੂਵਾਲ, ਜਿਸ ਤੋਂ ਬਾਅਦ Baljit Singh Daduwal ਦੇ ਵੱਲੋਂ ਆਪਣੇ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਇਹ ਜਿਹੜਾ ਕਿ ਮੋੜਵਾਂ ਜਵਾਬ ਦਿੱਤਾ ਗਿਆ।